ਕੀ ਹਾਲ ਆ ਦੋਸਤੋ, ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਸਫ਼ਰ ਚਾਲੂ ਹੋ ਗਿਆ ਸੀ ਪੰਜਾਬ ਤੋਂ ਮਹਾਰਾਸ਼ਟਰ ਦਾ। ਆਪਣੀ ਆ ਗਈ ਸੀ ਗੱਡੀ ਭਰ ਕੇ, ਕੱਲ੍ਹ ਦੀ ਤਿਆਰੀ ਸੀ। ਮੈਂ ਪੰਪ ਤੇ ਡੀਜ਼ਲ ਪਵਾਉਣ ਵਾਸਤੇ, ਦੇਖ ਸਕਦੇ ਹੋ, ਪਹਿਲੀ ਟੈਂਕੀ 'ਚ ਲਾ ਦੀ ਆਪਾਂ ਨੇ ਤੇ ਪੰਪ ਤੇ ਖੜ੍ਹੇ ਸੀ, ਲੱਗ ਰਹੇ ਡੀਜ਼ਲ ਪਵਾਉਣ। ਤੇ ਤੁਹਾਨੂੰ ਗੱਡੀ ਦੀ ਵੀ ਲੁੱਕ ਦਿਖਾ ਦਈਏ। ਕਾਫੀ ਟਾਈਮ ਹੋ ਗਿਆ ਸੀ ਵੀਡੀਓ ਪਾਈ ਨੂੰ। ਤੇ ਆ ਦੇਖ ਸਕਦੇ ਹੋ, ਇਹ ਆਪਣਾ ਕਾਕੜਾ ਪਿੰਡ, ਉਧਰ ਕਾਕੜਾ, ਤੇ ਕਾਕੜੇ ਦੇ ਵਿੱਚ ਪੈਂਦਾ ਇਹ ਪੰਪ। ਤੇ ਆਪਣੀ ਗੱਡੀ ਖੜ੍ਹੀ ਸੀ ਤੇ ਹਜੇ ਸ਼ੁਰੂ ਕਰ ਰਹੇ ਹਾਂ ਪਹਿਲੀ ਟੈਂਕੀ ਦੀ, ਤੇ ਉਸ ਤੋਂ ਬਾਅਦ ਦੂਜੀ, ਫਿਰ ਉੱਪਰ ਢੋਲ, ਤਿੰਨ ਟੈਂਕੀਆਂ ਨੇ। ਤੇ ਪਾਉਂਦੇ ਹਾਂ ਹੁਣ ਡੀਜ਼ਲ, ਦੇਖਦੇ ਹਾਂ ਕਿੰਨੇ ਕੁ ਦਾ ਆਊਗਾ। ਤੇ ਆਪਾਂ ਉੱਪਰ ਢੋਲ 'ਚ ਪਾਣ ਡੀਜ਼ਲ, ਦੇਖ ਸਕਦੇ ਹੋ ਢੋਲ ਪਿਆ, ਢੱਕਣ ਆਪਾਂ ਨੇ ਆ ਖੋਲ੍ਹਤਾ ਇਹਦਾ, ਦੇਖ ਸਕਦੇ ਹੋ ਪਲਾਸ ਤੇ ਇਹਦਾ ਪਿਆ। ਤੇ ਆਪਣੀ ਗੱਡੀ ਦੇ ਵਿੱਚ ਲੋਡ ਕਰਿਆ ਹੋਏ ਨੇ ਕਮਾਣੀ ਵਾਲੇ ਪਟੇ। ਮੰਨ ਲਓ ਵੀ ਆਪਾਂ ਨੇ ਇਹ ਪਟੇ ਬਣਨਗੇ ਉੱਥੇ ਜਾ ਕੇ। ਆਪਾਂ ਜਾ ਰਹੇ ਹਾਂ ਔਰੰਗਾਬਾਦ, ਇਹ ਲੋਡ ਆ ਆਪਣੀ ਗੱਡੀ ਦੇ ਵਿੱਚ। ਤੇ ਪਾਉਂਦੇ ਹਾਂ ਹੁਣ ਡੀਜ਼ਲ ਢੋਲ 'ਚ ਵੀ। ਲਓ ਜੀ, 190 ਲੀਟਰ ਆ ਗਿਆ ਇਹਦੇ ਵਿੱਚ ਢੋਲ 'ਚ। ਮਿੱਤਰੋ, ਆਪਾਂ ਚੱਲ ਪਏ ਸੀ ਆਪਾਂ ਪੰਜਾਬ ਤੋਂ ਡੀਜ਼ਲ ਡੂਜ਼ਲ ਪਵਾ ਕੇ, ਤੇ ਇਸ ਟਾਈਮ ਆਪਣਾ ਦਿਨ ਦੀ ਸ਼ੁਰੂਆਤ ਹੋ ਰਹੀ ਆ ਰਾਜਸਥਾਨ ਦੇ ਵਿੱਚੋਂ। ਤੇ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਚੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਮਿੱਤਰੋ, ਆਪਾਂ ਪਹੁੰਚ ਚੁੱਕੇ ਆ ਇਸ ਟਾਈਮ ਕਿਸ਼ਨਗੜ੍ਹ। ਕਿਸ਼ਨਗੜ੍ਹ ਤੋਂ ਮੰਨ ਲਓ ਵੀ ਜੈਪੁਰ ਤੋਂ ਜਿਹੜਾ ਕਿਸ਼ਨਗੜ੍ਹ ਨੂੰ ਰੋਡ ਜਾਂਦਾ, ਇੱਥੋਂ 10 ਕਿਲੋਮੀਟਰ ਰਹਿ ਗਿਆ ਕਿਸ਼ਨਗੜ੍ਹ। ਤੇ ਸਵੇਰੇ ਜੈਪੁਰ ਆਪਾਂ ਨੂੰ ਆ ਗਿਆ ਸੀ ਮੀਂਹ, ਗੱਡੀਆਂ ਦੀ ਕਰਤੀ ਆਪਣੀਆਂ ਦੀ ਪੂਰੀ ਪੱਟੀ ਮੇਸ। ਤੁਹਾਨੂੰ ਦਿਖਾਉਂਦੇ ਆ ਗੱਡੀਆਂ ਘਰੋਂ ਕਿੱਦਾਂ ਕੱਢੀਆਂ ਸੀਆਂ ਤੇ ਹੁਣ ਰੋਡ ਦੇ ਉੱਤੇ ਕਿੱਦਾਂ ਖੜੀਆਂ ਨੇ। ਬਣੇ ਰਹੋ ਵੀਡੀਓ ਨਾਲ। ਲਓ ਜੀ ਮਿੱਤਰੋ, ਦੇਖ ਸਕਦੇ ਹੋ ਤੁਸੀਂ ਕੀ ਹਾਲਤ ਕਰਤੀ ਆਪਣੀ ਗੱਡੀ ਦੀ ਮੀਂਹ ਨੇ, ਦੇਖ ਸਕਦੇ ਹੋ। ਤੇ ਆਹ ਤਾਂ ਮੂਹਰੇ ਮੈਂਨੇ ਕੱਪੜਾ ਕੁਪੜਾ ਹੁਣ ਮਾਰਤਾ, ਦੇਖ ਸਕਦੇ ਹੋ। ਤੇ ਆਹ ਦਾਗ ਦਿਖਾ ਦਈਏ ਤੁਹਾਨੂੰ, ਮੰਨ ਲਓ ਕਿਵੇਂ ਪੈ ਗਏ, ਦੇਖ ਸਕਦੇ ਹੋ ਮਿੱਟੀ ਪੂਰੀ ਜੰਮ ਗਈ। ਤੇ ਮੀਂਹ ਪੂਰਾ ਆਇਆ ਸੀ ਤੇ ਉਹਦੇ ਕਰਕੇ ਗੱਡੀਆਂ ਮੰਨ ਲਓ ਇੰਨਾ ਵੀ ਨਹੀਂ ਹੈਗਾ ਸੀ ਮੀਂਹ। ਤੇ ਤੁਹਾਨੂੰ ਪਤਾ ਹੀ ਆ, ਜਦ ਮੀਂਹ ਮਾੜਾ ਮੋਟਾ ਵੀ ਛਕੜਾ ਹੋ ਜਾਵੇ ਤਾਂ ਰੋਡ ਦੀ ਮਿੱਟੀ ਟਾਇਰ ਚੱਕ ਚੱਕ ਕੇ ਮਾਰਦੇ ਨੇ, ਤਾਂ ਉਹਦੇ ਕਰਕੇ ਕਰ ਦਿੰਦੇ ਆ ਬੁਰਾ ਹਾਲ। ਘਰੇ ਬੜੀ ਰੀਝਾਂ ਨਾਲ ਧੋਤੀ ਸੀ ਗੱਡੀ, ਲੇਕਿਨ ਹੁਣ ਐ ਲੱਗ ਰਿਹਾ ਪਤਾ ਨਹੀਂ ਕਿੰਨੇ ਦਿਨ ਹੋ ਗਏ ਗੱਡੀ ਧਵਾਈ ਨੂੰ।
ਚਲੋ ਕੋਈ ਨਾ, ਦੇਖਦੇ ਹਾਂ ਕਿਤੇ ਢਾਬੇ ਤੇ ਖੜਾਂਗੇ ਤਾਂ ਉੱਥੇ ਧੋਵਾਂਗੇ ਆਪਣੀ ਜਿੰਨਾ ਵੀ ਹੋ ਸਕਿਆ। ਤੇ ਆ ਉੱਧਰ ਚਾਚੇ ਦੀ ਲੜਕੇ ਦੀ ਗੱਡੀ ਆ 9026 12 ਚੱਕੀ ਆ, ਇੱਕ ਉਹ ਉੱਥੇ ਖੜੀ ਆ ਉਹ ਸਾਹਮਣੇ। ਤੇ ਆ ਵੀ ਦੇਖ ਸਕਦੇ ਹੋ ਆਪਣੀ 12 ਚੱਕੀ, ਇਹ ਵੀ ਮੰਨ ਲਓ ਆਪਣੇ ਨਾਲ ਨਾਸਕ ਜਾ ਰਹੀ ਆ। ਇਹਦਾ ਹੈਗਾ ਨਾਸਕ ਦਾ ਮਾਲ, ਮੁੰਬਈ ਕੋਲੇ ਠਾਣੇ ਦਾ ਮਾਲ ਆ ਇਹਦਾ। ਤੇ ਇਹਦਾ ਟਾਇਰ ਥੋੜਾ ਜਿਹਾ ਹੋ ਗਿਆ ਸੀ ਪੈਂਚਰ, ਤੇ ਉਹ ਲਵਾ ਰਹੇ ਆ ਪੈਂਚਰ ਆਪਾਂ। ਤੇ ਆ ਖੜੇ ਆ, ਦੇਖ ਸਕਦੇ ਹੋ ਰਾਜਸਥਾਨ ਦੀ ਸਵੇਰ ਦੀ ਸ਼ੁਰੂਆਤ। ਤੇ ਆ ਦਿਖਾ ਦਾਂ, ਜਿੱਧਰੋਂ ਗੱਡੀਆਂ ਆ ਰਹੀਆਂ ਨੇ, ਇੱਧਰੋਂ ਕਿਸ਼ਨਗੜ੍ਹ ਕਣੀਓਂ ਆ ਰਹੀਆਂ ਨੇ ਤੇ ਇੱਧਰ ਜਾ ਰਹੀ ਆ। ਤੇ ਇੱਧਰੋਂ ਜਿਹੜੀਆਂ ਗੱਡੀਆਂ ਆ ਰਹੀਆਂ ਨੇ, ਇੱਕ ਜੈਪੁਰ ਤੋਂ ਆ ਰਹੀਆਂ ਨੇ। ਦੇਖ ਸਕਦੇ ਹੋ ਸਵੇਰ ਦਾ ਨਜ਼ਾਰਾ, ਧੁੱਪ ਲੱਗ ਗਈ ਹੈ ਤੇ ਧੁੱਪ ਨੂੰ ਦੇਖ ਕੇ ਐਦਾਂ ਲੱਗ ਰਿਹਾ ਜਿਵੇਂ ਵੀ ਮੀਂਹ ਤਾਂ ਆਈ ਨਹੀਂ ਹੈਗਾ, ਪਰ ਗੱਡੀਆਂ ਦੀ ਹਾਲਤ ਦੇਖ ਕੇ ਲੱਗ ਰਿਹਾ ਵੀ ਮੀਂਹ ਬੜਾ ਪੈ ਗਿਆ। ਚਲੋ ਕੋਈ ਗੱਲ ਨਹੀਂ, ਕਰਾ ਰਹੇ ਹਾਂ ਆਪਾਂ ਹੁਣ ਆਪਣੀ ਦੂਈ ਗੱਡੀ ਦੇ ਹਵਾ ਹੁਵਾ ਟਾਇਰ ਟੂਰ ਫਿੱਟ। ਤੇ ਹੁਣ ਪੀਨੇ ਆਪਾਂ ਜਾ ਕੇ ਚਾਹ, ਫਿਰ ਖੜਾਂਗੇ ਢਾਬੇ ਤੇ।
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਮੰਦਸੌਰ ਬਾਈਪਾਸ ਤੇ। ਬਾਈਪਾਸ ਕਰਿਆ ਸੀ ਆਪਾਂ ਪਾਰ, ਤੇ ਜਿਹੜਾ ਕਿ ਮੰਨ ਲਓ ਆਪਾਂ ਤੁਹਾਨੂੰ ਦੱਸਿਆ ਸੀ ਆਪਣੀ ਗੱਡੀ ਜਾ ਰਹੀ ਸੀ ਪ੍ਰੋਬਲਮ ਪਾਣੀ ਦੀ, ਲੀਕਿੰਗ ਦੀ, ਤੇ ਉਹ ਕਰਾ ਰਹੇ ਸੀ। ਟੈਂਕੀ ਨਵੀਂ ਲਿਆਂਦੀ ਆ, ਦਿਖਾਉਂਦੇ ਆ ਤੁਹਾਨੂੰ। ਆ ਦੇਖ ਸਕਦੇ ਹੋ ਤੁਸੀਂ, ਆਪਾਂ ਖੜੇ ਆ ਬਾਈਪਾਸ ਤੇ। ਮੰਨ ਲਓ ਜਦ ਉੱਧਰੋਂ ਜਾਬਰੇ ਕਣੀਓ ਆਈਏ ਤਾਂ ਸਟਾਰਟਿੰਗ ਦੇ ਵਿੱਚ ਆ ਮਾਰਕੀਟ ਆ, ਉਸ ਤੋਂ ਅੰਦਰ ਆ ਹੈਗਾ ਬਾਈਪਾਸ, ਸਿੱਧਾ ਜਾਂਦਾ ਹੈ ਮੰਦਸੌਰ ਅੰਦਰ। ਦਿਖਾ ਦਈਏ ਤੁਹਾਨੂੰ ਥੱਲੇ ਉਤਰ ਕੇ। ਤੇ ਆਹ ਸਿੱਧਾ ਰੋਡ ਜਿਹੜਾ ਅੰਦਰ ਜਾ ਰਿਹਾ, ਇਹ ਸਿਟੀ 'ਚ ਜਾ ਰਿਹਾ ਤੇ ਘੁੰਮ ਜੂਗਾ ਤੇ ਕਨੈਕਟਰ ਸਾਈਡ ਬਾਈਪਾਸ। ਤੇ ਆਪਣਾ ਮਿਸਤਰੀ ਸਾਹਿਬ ਲੱਗ ਰਹੇ ਨੇ ਟੈਂਕੀ ਕਰਨ। ਦੇਖ ਸਕਦੇ ਹੋ ਜਿਹੜੀ ਕਿ ਆਪਣਾ ਪਾਣੀ ਲੀਕਿੰਗ ਹੋ ਰਹੀ ਸੀ ਤੇ ਉੱਧਰੋਂ ਨਵੀਂ ਲਿਆ। ਤੇ ਆਹ ਦੇਖ ਸਕਦੇ ਹੋ ਜਿਹੜੀ ਕਿ ਆਪਾਂ ਨਵੀਂ ਲਿਆਂਦੀ ਆ ਟੈਂਕੀ, ਆਹ ਲਿਆਂਦੀ ਆ ਆਪਾਂ ਨੇ ਟੈਂਕੀ। ਤੇ ਆਪਣੀ ਆਹ ਟੈਂਕੀ ਦਾ ਦੇਖ ਸਕਦੇ ਹੋ ਖੁੱਲ ਰਹੀ ਆ, ਫੋਰਮੈਨ ਸਾਹਿਬ ਲੱਗ ਰਹੇ ਨੇ ਦੋਏ। ਤੇ ਆਹ ਮਾਰਕੀਟ ਆ ਤੇ ਆਪਣਾ ਸਿੱਧਾ ਰੂਟ ਆ ਮਹਾਰਾਸ਼ਟਰ ਦਾ। ਲੇਟ ਤਾਂ ਹੋ ਗਏ ਆ ਕਿਉਂਕਿ ਅੱਜ ਸਵੇਰੇ ਉੱਠ ਕੇ ਚੱਲਣਾ ਸੀ, ਨਹੀਂ ਤਾਂ ਇਸ ਟਾਈਮ ਆਪਾਂ ਹੋਣਾ ਸੀ ਲਿੱਪੜ ਬਾਈਪਾਸ ਤੇ। ਤੇ ਗੱਡੀ ਦਾ ਵੀ ਜ਼ਰੂਰੀ ਆ ਕੰਮ ਕਰਾਉਣਾ, ਕਿਉਂਕਿ ਜਿਹੜੀ ਮੇਨ ਕੰਮ ਆ ਗੱਡੀ ਦਾ ਪਾਣੀ, ਕਿਉਂਕਿ ਜਦ ਪਾਣੀ ਨਾ ਹੋਵੇ ਫਿਰ ਕੋਈ ਹੋਰ ਪ੍ਰੋਬਲਮ ਆ ਜੇ, ਉਹਦੇ ਕਰਕੇ ਆਪਾਂ ਸੋਚਿਆ ਵੀ ਟੈਂਕੀ ਉਹ ਨਵੀਂ ਲਾ ਦਈਏ। ਲਵਾ ਰਹੇ ਆਪਾਂ ਹੁਣ ਟੈਂਕੀ।
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਇਸ ਟਾਈਮ ਜ਼ਿਮੀਂਦਾਰ ਢਾਬੇ ਤੇ, ਰਤਲਾਮ ਪਾਰ ਕਰਕੇ। ਤੇ ਆਪਾਂ ਨੂੰ ਹੋ ਗਿਆ ਸੀ ਟਾਈਮ ਅੱਧਾ ਘੰਟਾ, ਤੇ ਰੋਟੀ ਪਾਣੀ ਆਪਾਂ ਛਕ ਲਿਆ। ਤੇ ਹੁਣ ਲੱਗਿਆ ਆਪਾਂ ਆਪਣੀ ਗੱਡੀ ਦੇ ਵਿੱਚ ਡੀਜ਼ਲ ਪਾਉਣ ਵਾਸਤੇ। ਤੇ ਆ ਝਾਕੀ ਮਾਰੋ ਤੁਸੀਂ, ਇਹ ਆ ਜ਼ਿਮੀਂਦਾਰ ਢਾਬਾ। ਤੇ ਚੱਲੀ ਜਾਂਦਾ ਮਾੜਾ ਮੋਟਾ ਜਿਹੜਾ ਕੰਮ ਧੰਦਾ ਜਿਹਾ ਹੋਣ ਵਾਲਾ ਹੁੰਦਾ, ਉਹ ਕਰਾਈ ਜਾਂਦੇ ਨੇ ਢਾਬੇ ਦਾ। ਵਧੀਆ ਇੱਧਰ ਸ਼ੈੱਡ ਪਾ ਰਹੇ ਨੇ। ਤੇ ਆ ਦੇਖ ਸਕਦੇ ਹੋ ਖੁੱਲੀ ਡੁੱਲੀ ਪਾਰਕਿੰਗ ਆ ਇਹਦੇ ਵਿੱਚ। ਤੇ ਲਓ ਜੀ, ਤੇ ਹੁਣ ਪਾ ਰਹੇ ਹਾਂ ਆਪਾਂ ਆਪਣੀ ਗੱਡੀ ਦੇ ਵਿੱਚ ਡੀਜ਼ਲ। ਦਿਖਾਉਂਦੇ ਹਾਂ ਤੁਹਾਨੂੰ ਵੀ ਕਿੱਦਾਂ ਪੈਂਦਾ ਉੱਪਰੋਂ ਢੋਲ ਚੋਂ ਡੀਜ਼ਲ ਥੱਲੇ। ਲਓ ਜੀ, ਆਪਾਂ ਆ ਗਏ ਸੀ ਗੱਡੀ ਦੇ ਉੱਤੇ। ਦੇਖ ਸਕਦੇ ਹੋ ਮੇਰੇ ਬੈਕ ਸਾਈਡ ਤੇ ਨਜ਼ਾਰਾ MP ਦਾ। ਤੇ ਆਹ ਦੇਖ ਸਕਦੇ ਹੋ ਆਪਣੀ ਗੱਡੀ ਦੇ ਵਿੱਚ ਆਹ ਆ ਕਮਾਣੀ ਵਾਲੇ, ਮੰਨ ਲਓ ਵੀ ਇਹਨਾਂ ਦੀ ਜਾ ਕੇ ਕਮਾਣੀਆਂ ਬਣਨੀਆਂ ਨੇ। ਪੱਤਰਾ ਬੜਾ ਹਾਰਡ ਮਾਲ ਤਾਂ ਮੰਨ ਲਓ ਡਾਲੇ ਤੋਂ ਥੱਲੇ ਹੀ ਆ। ਪੂਰੀ ਗੱਡੀ ਮੰਨ ਲਓ ਐ ਜਕੜ ਰੱਖੀ ਆ ਜਿਵੇਂ ਕੋਈ ਪ੍ਰੇਤ ਚੰਬੜ ਜਾਂਦਾ। ਤੇ ਆਹ ਦੇਖ ਸਕਦੇ ਹੋ ਮੇਰਾ ਢੋਲ ਬੰਨਿਆ ਹੋਇਆ ਕਿੱਦਾਂ। ਤੇ ਆਹ ਮਿੱਤਰੋ ਆਪਣੀ ਟੈਂਕੀ ਪੁਰਾਣੀ, ਤੇ ਆਹ ਪੁਰਾਣੀ ਟੈਂਕੀ ਦੇਖ ਸਕਦੇ ਹੋ ਕੀ ਹਾਲਤ ਹੋਈ ਆ। ਇਹ ਆਹ ਚੀਜ਼ ਚੋਂ ਟੁੱਟ ਗਈ ਇਹ ਉਰੇ। ਇਹਦਾ ਮੰਨ ਲਓ ਹੈੱਡ ਚੋਂ ਪਾਣੀ ਆਉਂਦਾ ਜਿਹੜਾ ਇਹਦੇ ਵਿੱਚ ਆਉਂਦਾ ਬਾਹਰ, ਇੱਥੋਂ ਫੇਰ ਘੁੰਮ ਕੇ ਥੱਲੇ ਜਾਂਦਾ ਹੁੰਦਾ। ਤਾਂ ਇੱਥੋਂ ਟੁੱਟ ਗਿਆ ਸੀ, ਇੱਥੋਂ ਹੀ ਲੀਕ ਹੋਈ ਜਾਂਦਾ ਸੀ ਇਹ ਪਾਣੀ। ਪਹਿਲਾਂ ਵੀ ਮੰਨ ਲਓ ਤਿਆਰ ਕਰਾਈ ਸੀ, ਪਰ ਬਣੀ ਨਹੀਂ ਗੱਲਬਾਤ। ਤੇ ਆਹ ਥੱਲੋਂ ਵੀ ਦੇਖ ਸਕਦੇ ਹੋ, ਭਾਰੀ ਬਹੁਤ ਆ ਟੈਂਕੀ, ਓਰੀਜਨਲ ਟੈਂਕੀ ਆਪਣੀ। ਲਓ ਜੀ, ਆ ਖੋਲ ਲਈ ਹੁਣ ਆਪਾਂ ਢੋਲ। ਰੱਸਾ ਰੁੱਸਾ ਬੰਨੇ ਹੋਏ ਨੇ, ਇਹਨਾਂ ਨੂੰ ਖੋਲਦੇ ਆਪਾਂ। ਆਹ ਦੇਖ ਸਕਦੇ ਹੋ ਇਹਦਾ ਢੱਕਣ, ਤੇ ਆਹ ਆਪਣਾ ਜਮੂਰਾ ਜਿਹਦੇ ਨਾਲ ਆਪਾਂ ਖੋਲਾਂਗੇ। ਲਓ ਜੀ ਮਿੱਤਰੋ, ਡੀਜ਼ਲ ਦਾ ਹੋ ਗਿਆ ਸੀ ਆਪਣਾ ਕੰਪਲੀਟ। ਤੇ ਹੁਣ ਉਹ ਪਰਲੀ ਟੈਂਕੀ ਜੋ ਆਪਾਂ ਪਾ ਰਹੇ ਹਾਂ ਉਹਨਾਂ, ਦੇਖ ਸਕਦੇ ਹੋ ਆਵਾਜ਼ ਆ ਰਹੀ ਹੋਊਗੀ ਮੋਟਰ ਦੀ। ਤੇ ਹਾਲਤ ਦੇਖ ਸਕਦੇ ਹੋ ਕਿਵੇਂ ਲਿਬੜੀ ਪਈ ਆਪਣੀ ਗੱਡੀ। ਸਾਰਾ 15 ਮਿੰਟਾਂ ਦੇ ਮੀਂਹ ਨੇ ਕੰਮ ਕਰਿਆ ਹੋਇਆ। ਤੇ ਹੁਣ ਆਪਾਂ ਧੋਨੇ ਹੱਥ ਹੁੱਥ ਤੇ ਨਾਲੇ ਮਾਰ ਦਿੰਦੇ ਆਪਾਂ ਇਹ ਟੈਂਕੀ ਤੇ ਪਾਣੀ ਜਿਹਾ, ਸਾਫ਼ ਜਿਹੀ ਹੋ ਜੂਗੀ। ਲਿਆਉਂਦੇ ਹਾਂ ਹੁਣ ਚੱਕ ਕੇ ਉੱਤੋਂ ਆਪਾਂ ਬਾਲਟੀ।
ਹਾਂਜੀ ਦੋਸਤੋ, ਕਿੱਦਾਂ? ਲਓ ਜੀ, ਆਪਣਾ ਅੱਜ ਹੋ ਗਿਆ ਤੀਸਰਾ ਦਿਨ ਮਹਾਰਾਸ਼ਟਰ ਦੇ ਵਿੱਚ। ਆਪਾਂ ਰਾਤੀ ਮਹਾਰਾਸ਼ਟਰ 'ਚ ਐਂਟਰ ਹੋ ਗਏ ਸੀ ਤੇ ਮੰਨ ਲਓ ਅੱਜ ਵੀ ਆਪਣੀ ਮੰਜ਼ਿਲ ਤੇ ਆਪਾਂ ਤੋਂ ਪਹੁੰਚ ਨਹੀਂ ਹੋਇਆ। ਕਾਰਨ ਰਾਤੀ ਮੰਨ ਲਓ ਵੀ ਜਾਮ ਬੜਾ ਲੱਗਿਆ ਹੋਇਆ ਸੀ ਬਾਰਡਰ ਤੇ, ਉਹਦੇ ਕਰਕੇ ਟਾਈਮ ਬੜਾ ਹੋ ਗਿਆ ਸੀ। ਤੇ ਇੱਕ ਹੋਰ ਤੁਹਾਨੂੰ ਵੀ ਪਤਾ ਹੀ ਸੀ ਵੀ ਆਪਾਂ ਕੱਲ੍ਹ ਆਪਣੀ ਗੱਡੀ ਦੀ ਟੈਂਕੀ ਫਿੱਟ ਕਰਾਉਣ ਦੇ ਵੀ ਉੱਥੇ ਵੀ ਲੇਟ ਹੋ ਗਏ ਸੀ। ਤੇ ਹੁਣ ਆਪਾਂ ਇਸ ਟਾਈਮ ਪਹੁੰਚੇ ਹੋਏ ਹਾਂ ਮਾਲੇਗਾਂਵ। ਮਾਲੇਗਾਂਵ ਮੰਨ ਲਓ ਵੀ ਜਿੱਥੇ ਖੜ੍ਹਦੇ ਨੇ ਟ੍ਰੈਫਿਕ ਵਾਲੇ ਮਿੱਤਰ ਜਿਹੜੇ ਇੱਧਰ ਨਾਸਿਕ ਵਗੈਰਾ ਚੱਲਦੇ ਨੇ, ਉਹਨਾਂ ਨੂੰ ਤਾਂ ਪਤਾ ਹੀ ਆ। ਹੁਣ ਉਹ ਮੇਰੇ ਖਿਆਲ 'ਚ ਸਵੇਰੇ ਹੀ ਖੜ੍ਹੇ ਨੇ। ਅੱਜ ਤਾਂ ਆਪਾਂ ਲਾਤੀ ਸੀ ਆਪਣੀਆਂ ਗੱਡੀਆਂ ਆਹ ਢਾਬੇ 'ਤੇ। ਤੇ ਆਹ ਦੇਖ ਸਕਦੇ ਹੋ ਮਹਾਰਾਸ਼ਟਰ ਦੇ ਪਹਾੜ, ਤੇ ਉਹ ਪਹਾੜ ਦੇ ਪਿੱਛੇ ਖੜ੍ਹੇ ਨੇ ਚਿੱਟੀ ਵਰਦੀ ਵਾਲੇ। ਉਹਨਾਂ ਕਰਕੇ ਮੰਨ ਲਓ ਵੀ ਖੜ੍ਹ ਗਏ, ਵੀ ਓਨੇ ਤਾਂ ਪੈਸੇ ਨਹੀਂ ਵੱਧਦੇ ਜਿੰਨੇ ਇਹ ਪੈਸੇ ਮੰਗ ਲੈਂਦੇ ਨੇ। ਤਾਂ ਇਸੇ ਕਰਕੇ ਆਪਾਂ ਸੋਚਿਆ ਵੀ ਚਲੋ ਨਾਲੇ 2 ਘੰਟੇ ਸੌਂ ਲਾਂਗੇ, ਤੇ ਉਸ ਤੋਂ ਬਾਅਦ ਫਿਰ ਨਾਲੇ ਤਾਂ ਇਹ ਹਟ ਜਾਣਗੇ, ਫਿਰ ਚੱਲਾਂਗੇ ਇੱਥੋਂ ਗੱਡੀਆਂ ਲੈ ਕੇ ਆਪਣੀਆਂ। ਤੇ ਆਪਣਾ ਸਫ਼ਰ ਰਹਿ ਗਿਆ ਸੀ 130 ਕਿਲੋਮੀਟਰ ਸਫ਼ਰ ਰਹਿ ਗਿਆ ਆਪਣਾ, ਜਿੱਥੇ ਆਪਾਂ ਨੇ ਪਹੁੰਚਣਾ ਲੋਕੇਸ਼ਨ 'ਤੇ। ਤੇ ਬਾਕੀ ਦੇਖਦੇ ਹਾਂ ਕੀ ਬਣਦਾ। ਹਜੇ ਛੋਟਾ ਭਾਈ ਪਿਆ ਸੁੱਤਾ, ਤੇ ਆਹ ਦੋਏ ਗੱਡੀਆਂ ਆਪਣੀਆਂ ਲਾਤੀਆਂ ਸੀ। ਤੇ ਇੱਧਰ ਦੇਖ ਸਕਦੇ ਹੋ ਨਵੀਆਂ ਜੇਸੀਬੀਆਂ। ਤੇ ਇੱਕ ਅੱਜ ਆਪਾਂ ਹੁਣ ਜਾ ਕੇ ਉੱਥੇ ਟ੍ਰੈਫਿਕ ਵਾਲਿਆਂ ਨੂੰ ਵੀ ਕੀ ਹਿਸਾਬ ਕਿਤਾਬ ਆ ਉਹਨਾਂ ਦਾ, ਛੱਡਦੇ ਨੇ ਗੱਡੀਆਂ ਕਿ ਨਹੀਂ। ਕਹਿੰਦੇ ਤਾਂ ਹੈਗੇ ਨੇ, ਕਹਿੰਦੇ ਵੀ ਪੈਸੇ ਲੈਂਦੇ ਨੇ, 1000 ਰੁਪਏ ਤੋਂ ਸਟਾਰਟਿੰਗ ਆ, 1000 ਰੁਪਏ ਤੋਂ ਸਟਾਰਟਿੰਗ ਆ। ਮੰਨ ਲਓ ਵੀ ਜੇ ਤਾਂ ਲੰਘਣਾ ਤਾਂ 1000 ਰੁਪਇਆ ਦਿਓ, ਜੇ ਐਂਟਰੀ ਕਰਾਉਣੀ ਆ ਫਿਰ ਮੇਰੇ ਖਿਆਲ 'ਚ ਜ਼ਿਆਦਾ ਇਹਨਾਂ ਦੀ ਐਂਟਰੀ ਆ। ਤੇ ਬਾਕੀ ਉੱਥੇ ਜਾ ਕੇ ਦੇਖਦੇ ਹਾਂ ਹੁਣ ਕੀ ਬਣਦਾ।
ਦੋਸਤੋ, ਦੇਖ ਸਕਦੇ ਹੋ ਆਪਾਂ ਨੂੰ ਇੱਥੇ ਹੋ ਗਏ 3-4 ਘੰਟੇ ਖੜ੍ਹਿਆਂ ਨੂੰ, ਤੇ ਹਜੇ ਤੱਕ ਹਿੱਲਿਆ ਨਹੀਂ ਹੈਗੇ ਉਹ ਟ੍ਰੈਫਿਕ ਵਾਲੇ। ਤੇ ਉਹਨਾਂ ਕਰਕੇ ਮਿੱਤਰੋ ਆਪਾਂ ਅੱਜ ਫੇਰ ਨਹੀਂ ਆਪਣੀ ਗੱਡੀ ਖਾਲੀ ਹੋਈ। ਲਾ ਲਓ ਵੀ ਆਪਾਂ ਇੱਥੇ ਖੜ੍ਹੇ ਹਾਂ 7 ਵਜੇ ਦੇ, ਮੰਨ ਲਓ ਵੀ ਆਪਣਾ 150 ਕਿਲੋਮੀਟਰ ਸਫ਼ਰ ਤੀ, ਵੱਧ ਤੋਂ ਵੱਧ 2 ਘੰਟੇ ਲੱਗ ਜਾਂਦੇ, ਤਾਂ ਆਪਾਂ ਮੰਨ ਲਓ ਵੀ 12 ਵਜੇ ਆਹ ਟਾਈਮ ਆਪਾਂ ਪਹੁੰਚ ਜਾਣਾ ਸੀ। ਤੇ ਵਪਾਰੀਆਂ ਦੇ ਵੀ ਫੋਨ ਆ ਰਹੇ ਸੀ ਵੀ ਆ ਜਾਓ। ਹੁਣ ਉਹਨਾਂ ਨੂੰ ਕੀ ਦੱਸੀਏ ਵੀ ਭਾਈ ਅਸੀਂ ਕਾਹਤੋਂ ਨਹੀਂ ਆ ਰਹੇ। ਅਗਲਾ ਤਾਂ ਕਹੂ ਰਿਹਾ ਨਾ ਵੀ ਜਲਦੀ ਆ ਜਾਓ ਗੱਡੀ ਲੈ ਕੇ, ਪਰ ਆਪਾਂ ਨੇ ਵੀ ਆਪਣਾ ਦੇਖਣਾ, ਅੱਗੇ ਪੈਸੇ ਦੋ ਘੱਟ ਵੱਧਦੇ ਨੇ ਗੱਡੀਆਂ ਨੂੰ, ਉਹੀ ਖਰਚਾ ਵਾ। ਹਾਂ, 200-300 ਰੁਪਇਆ ਲੈਂਦੇ ਹੋਣ, ਆਪਾਂ ਦੇ ਵੀ ਦਈਏ। ਇਹ ਪਤੰਦਰ 1000 ਰੁਪਏ ਤੋਂ ਸਟਾਰਟ ਆ ਇਹਨਾਂ ਦੀ ਐਂਟਰੀ। 200-300 ਰੁਪਇਆ ਦੇਣਾ ਹੋਵੇ, ਚਲ ਆਪਾਂ ਖੜਨ ਨਾਲੋਂ ਹੁੰਦਾ ਵੀ ਚੱਲ ਯਾਰ ਗਾਹਾਂ ਚੱਲਦੇ ਆ, ਵੀ ਉਰੇ ਖੜ੍ਹ ਕੇ ਕੀ ਫਾਇਦਾ, 100-200 ਰੁਪਇਆ ਦੇ ਕੇ ਆਪਾਂ ਨਿਕਲ ਜਾਂਦੇ। ਲੇਕਿਨ ਇਹਨਾਂ ਦੀ ਐਂਟਰੀ ਉਹ 1000 ਰੁਪਏ ਤੋਂ ਸਟਾਰਟ ਆ। ਇੰਨੀ ਲੁੱਟ ਮਚਾ ਰੱਖੀ ਆ, ਪੁੱਛੋ ਨਾ। ਮੰਨ ਲਓ ਵੀ ਮੇਨ ਰੋਡ ਆ ਜਿਹੜਾ ਮੁੰਬਈ ਦਿੱਲੀ ਵਾਲਾ ਰੋਡ ਆ ਇਹ, ਤਾਂ ਲਾ ਲਓ ਵੀ ਇੱਥੇ ਮੰਨ ਲਓ MLA ਜਾਂ ਕੋਈ ਮੰਤਰੀ ਮੁੰਤਰੀ ਤਾਂ ਲੰਘਦੇ ਨੇ, ਅਫਸਰ ਲੰਘਦੇ ਨੇ, ਪੁਲਿਸ ਦੇ ਵੱਡੇ ਅਧਿਕਾਰੀ ਲੰਘਦੇ ਨੇ, ਉਹਨਾਂ ਨੂੰ ਤਾਂ ਪਤਾ ਹੀ ਹੋਊਗਾ ਵੀ ਇਹ ਇੰਨੇ ਲੁੱਟ ਖੋਹ ਚੱਲਦੀ ਆ, ਹੈਂ। ਤਾਂ ਮੰਨ ਲਓ ਵੀ ਕੋਈ ਇੱਥੇ ਜਵਾਬਦਾਰੀ ਨਹੀਂ ਹੈਗੀ, ਬਸ ਜਿੰਨੇ ਪੈਸੇ ਉਹਨਾਂ ਨੇ ਕਹਿ ਤੇ ਤਾਂ ਦੇਣੇ ਪੈਣੇ ਨੇ। ਤਾਂ ਤੁਸੀਂ ਇੱਧਰ ਦੇਖ ਸਕਦੇ ਹੋ ਗੱਡੀਆਂ ਢਾਬੇ 'ਤੇ ਕਿਵੇਂ ਖੜ੍ਹੀਆਂ ਨੇ, ਤਿਆਰ ਹੋਈਆਂ। ਆਹ ਦੇਖ ਲਓ, ਕਿੱਡੇ ਕਿੱਡੇ ਜਹਾਜ਼ ਖੜ੍ਹੇ ਨੇ।
ਸਾਰੀ ਵਿਚਾਰੇ ਜਿਹਦੇ ਕੋਲੇ ਹੁਣ ਲਾ ਲਓ ਕੱਚਾ ਮਾਲ ਆ, ਜਿਵੇਂ ਹੁਣ ਉਧਰੋਂ ਆਪਣੇ ਅਬੋਹਰ ਤੋਂ ਪੰਜਾਬ ਤੋਂ ਕਿੰਨੂ ਆ ਰਿਹਾ, ਉਹ ਖੜ ਨਹੀਂ ਸਕਦੇ। ਖੜਨਗੇ ਤਾਂ ਉਹਨਾਂ ਦਾ ਭਾੜਾ ਕੱਟਿਆ ਜਾਊਗਾ। ਤਾਂ ਮੱਲੋ ਮੱਲੀ ਉਹਨਾਂ ਤੋਂ 2-2 ਹਜ਼ਾਰ ਰੁਪਈਆ ਲੈ ਰਹੇ ਨੇ, 2-2 ਹਜ਼ਾਰ ਰੁਪਈਆ। ਦੱਸੋ ਕਾਹਦਾ? ਹੈਟ ਦਾ। ਹੈਟ ਮੰਨ ਲਓ ਦੋ ਡੱਬੇ ਦਾ ਡੇਢ ਡੱਬਾ ਤਾਂ ਹੁੰਦੀ ਆ ਬਾਹਰੇ, ਲੇਕਿਨ ਉਹਦੇ ਵੀ ਪੈਸੇ ਉਹਨਾਂ ਨੂੰ ਕੌਣ, ਇਹਨਾਂ ਨੂੰ ਪਤਾ ਵੀ ਕੱਚੇ ਮਾਲ ਵਾਲੀ ਗੱਡੀ ਆ, ਖੜ ਸਕਦਾ ਨਹੀਂ ਹੈਗਾ ਤੇ ਪੈਸੇ ਦੇ ਕੇ ਜਾਊਗਾ। ਬਾਹਲੀ ਲੁੱਟ ਮਚਾ ਰੱਖੀ ਆ। ਦੋ ਨੇ ਇਹ ਮਹਾਰਾਸ਼ਟਰ 'ਚ ਜਿਹੜੇ ਮੰਨ ਲਓ ਵੀ ਆਪਾਂ ਜਦ ਨਾਸਿਕ ਨੂੰ ਆਉਂਦੇ ਆ ਤੇ ਜਾਂ ਪਹਿਲੇ ਨੰਬਰ ਤੇ ਤਾਂ ਹੈਗਾ, ਮੰਨ ਲਓ ਜਦ ਆਪਾਂ ਪਲਾਸਨੇਰ ਬਾਰਡਰ ਟੱਪਦੇ ਆ, ਉੱਥੇ ਨੇ ਉਹ। ਉਹਨਾਂ ਨੇ ਚੰਗੇ ਵਧੀਆ ਤਕੜੇ ਨਾਕੇ ਰੱਖ ਰੱਖੇ ਨੇ। ਸ਼ਾਮ ਨੂੰ ਵੜ ਜਾਂਦੇ ਨੇ 7-8 ਵਜੇ ਆਪਣੇ ਆਪਣੇ ਕੁਆਟਰਾਂ 'ਚ, ਸਵੇਰੇ ਨਹਾ ਧੋ ਕੇ 6-7 ਵਜੇ ਨਾਕਾ ਲਾ ਦਿੰਦੇ ਨੇ। ਇਹੀ ਕੰਮ ਇਹਨਾਂ ਦਾ। ਦੂਜੇ ਨੰਬਰ ਤੇ ਮਾਲੇਗਾਉਂ ਵਾਲੇ ਨੇ, ਠੀਕ ਹੈ ਨਾ ਜੀ। ਬਸ ਪੁੱਛੋ ਨਾ, ਗੱਡੀਆਂ ਦਾ ਬਾਹਲੀ ਬੁਰਾ ਹਾਲ ਕਰ ਰੱਖਿਆ। ਜੇ ਕੋਈ ਬੋਲਦਾ ਤਾਂ ਇਹ ਨਹੀਂ ਪਤਾ ਕਿਹੜਾ ਚਲਾਨ ਭਰ ਦੇਣ। ਆਹ ਸਿਲੰਡਰ ਦਾ ਵੀ ਚਲਾਨ ਆ ਮਹਾਰਾਸ਼ਟਰ ਦੇ ਵਿੱਚ, ਜਿਹੜਾ ਸਿਲੰਡਰ ਪਿਆ। ਗੱਡੀ ਵਾਲਿਆਂ ਦਾ ਤਾਂ ਰੱਬ ਸਹਾਈ ਆ, ਹੋਰ ਕੋਈ ਨਹੀਂ ਹੈਗਾ। ਤੇ ਬਾਕੀ ਦੇਖਦੇ ਆ, ਛੋਟਾ ਭਾਈ ਗਿਆ ਹੋਇਆ ਤੇ ਕੀ ਬਣਦਾ। ਉਹ ਬੈਠਾ ਉੱਥੇ ਆਪਣਾ, ਘੰਟਾ ਹੋ ਗਿਆ ਵੀ ਹੁਣ ਹਿੱਲਣਗੇ, ਹੁਣ ਹਿੱਲਣਗੇ। ਆਪਾਂ ਵੀ ਨਹੀਂ ਸੁੱਤੇ ਸਵੇਰ ਦੇ, ਰਾਤ ਦੀ ਨਹੀਂ ਸੁੱਤੇ, ਤਾਂ ਨਹੀਂ ਸੁੱਤੇ ਵੀ ਚਲੋ ਹੁਣ ਇੱਕ ਜਣਾ ਤਾਂ ਉੱਥੇ ਬੈਠ ਗਿਆ, ਫਿਰ ਦੂਏ ਬੰਦੇ ਨੂੰ ਫਿਰ ਉੱਥੋਂ ਆਊਗਾ ਭੱਜ ਕੇ, ਉਹ ਗੱਡੀ ਸਟਾਰਟ ਕਰੂਗਾ। ਮੈਂ ਵੀ ਚੱਲ ਮੈਂ ਇੰਨੇ ਜਾਗਦਾ ਵੀ ਜਦ ਗੱਡੀਆਂ ਤੁਰ ਪਈਆਂ ਵੀ ਆਪਾਂ, ਮੈਂ ਫਿਰ ਰੈਸਟ ਕਰ ਲੂੰਗਾ। ਚਲੋ ਠੀਕ ਆ ਜੀ, ਦੇਖਦੇ ਆ ਕਦ ਤੱਕ ਨਿਬੜਦਾ ਉਹ ਕੰਮ। ਲਓ ਜੀ, ਆਪਾਂ ਚੱਲ ਪਏ ਸੀ ਮਾਲੇਗਾਉਂ ਤੋਂ ਤੇ ਮਨਵਾੜ ਕਰਿਆ ਆਪਾਂ ਪਾਰ। ਦੇਖ ਸਕਦੇ ਹੋ ਤੁਸੀਂ, ਆਪਾਂ ਚੱਲ ਰਹੇ ਹਾਂ ਮਨਵਾੜ ਸ਼ਹਿਰ ਪਾਰ ਕਰਕੇ ਆਏ ਆਪਾਂ ਹੁਣ ਯੇਵਲੇ ਵੱਲ ਨੂੰ। ਦੇਖ ਸਕਦੇ ਹੋ ਤੁਸੀਂ, ਮੰਨ ਲਓ ਵੀ ਆਪਾਂ ਯੇਵਲੇ ਪਹੁੰਚਣ ਵਾਲੇ ਆ। ਤੇ ਇੱਧਰ ਦਾ ਮੌਸਮ ਦੇਖ ਸਕਦੇ ਹੋ, ਬੜੀ ਗਰਮੀ ਲੱਗ ਰਹੀ ਆ। ਮੰਨ ਲਓ ਵੀ 12 ਵਜੇ ਤੋਂ ਲੈ ਕੇ 4 ਵਜੇ ਤੱਕ ਤਾਂ ਫੁੱਲ ਗਰਮੀ ਰਹਿਣੀ ਆ। ਤੇ ਅੱਗੇ ਰੋਡ ਵੀ ਸਿੰਗਲ ਆ, ਉਹਦੇ ਕਰਕੇ ਟ੍ਰੈਫਿਕ ਜ਼ਿਆਦੇ ਆ। ਦੇਖ ਸਕਦੇ ਹੋ ਤੁਸੀਂ। ਸਾਰਾ ਖੁੱਲ੍ਹਾ ਵਾਹਣ ਪਏ ਨੇ, ਕਿਤੇ ਕਿਤੇ ਮੰਨ ਲਓ ਖੇਤੀਬਾੜੀ ਵੀ ਆ, ਐ ਨਹੀਂ ਹੈਗਾ ਵੀ ਪੂਰਾ ਖਾਲੀ ਹੋ ਪਿਆ ਰਾਜਸਥਾਨ ਵਾਂਗੂ।
ਲਓ ਜੀ, ਆਪਾਂ ਚੜ੍ਹ ਗਏ ਸੀ ਐਕਸਪ੍ਰੈਸਵੇ ਤੇ, ਜਿਹੜਾ ਕਿ ਮੰਨ ਲਓ ਨਾਗਪੁਰ ਤੋਂ ਨਾਸਿਕ ਨੂੰ ਜਾਂਦਾ, ਇਹ ਨਵਾਂ ਬਣਿਆ। ਤੇ ਇੱਥੋਂ ਰਹਿ ਗਿਆ ਆਪਣਾ ਸਾਰੀ 50 ਕਿਲੋਮੀਟਰ ਸਫ਼ਰ ਔਰੰਗਾਬਾਦ। ਤੇ ਜਿੱਧਰ ਨੂੰ ਆਪਾਂ ਹੁਣ ਬੈਕ ਨੂੰ ਜਾ ਰਹੇ ਹਾਂ ਨਾਗਪੁਰ ਵਾਲੀ ਸਾਈਡ ਨੂੰ, ਤੇ ਅਗਲੀ ਸਾਈਡ ਰਹਿ ਗਿਆ ਆਪਣਾ ਨਾਸਿਕ। ਦੇਖ ਸਕਦੇ ਹੋ 4 ਲੇਨ ਰੋਡ ਆ ਪੂਰਾ। ਮੰਨ ਲਓ ਵੀ ਇੰਡੀਆ ਦੇ ਵਿੱਚ ਤਾਂ ਆਪਣੇ ਤਾਂ ਪੂਰਾ ਰੋਡਾਂ ਦਾ ਜਾਲ ਵਿਛਿਆ ਪਿਆ। ਬਾਕੀ ਦੇਖ ਸਕਦੇ ਹੋ 6 ਲੇਨ ਰੋਡ ਆ, ਤੇ ਉੱਧਰ ਪਿੱਛੇ ਵੀ ਕਾਫੀ ਮੰਨ ਲਓ ਕਿੱਲੇ ਦੀ ਵਾਹੀ ਵਾਂਗੂ ਥੱਲੇ ਜਗ੍ਹਾ ਛੱਡੀ ਹੋਈ ਆ, ਡਬਲ ਬਾਉਂਡਰੀ ਆ, ਤੀਜੀ ਤਿੰਨ ਬਾਉਂਡਰੀਆਂ ਨੇ, ਵਧੀਆ ਸੋਹਣਾ। ਤੇ ਬਾਕੀ ਹੁਣ ਆਪਾਂ ਆਪਣਾ ਸਫ਼ਰ ਕਰ ਲਈਏ ਪੂਰਾ ਰੈਡੀ। ਲਓ ਜੀ, ਪਹੁੰਚ ਚੁੱਕੇ ਹਾਂ ਔਰੰਗਾਬਾਦ, ਦੇਖ ਸਕਦੇ ਹੋ ਤੁਸੀਂ। ਤੇ ਔਰੰਗਾਬਾਦ ਸਿਟੀ ਦਾ ਬਾਈਪਾਸ, ਜਿਹੜਾ ਕਿ ਮੰਨ ਲਓ ਬੈਂਗਲੌਰ, ਸ਼ੋਲਾਪੁਰ, ਬੀਜਾਪੁਰ ਨੂੰ ਜਾਂਦਾ ਰੋਡ, ਤੇ ਆਪਾਂ ਉਸ ਟਾਈਮ ਉਹ 'ਤੇ ਚੱਲ ਰਹੇ ਹਾਂ। ਤੇ ਬਾਕੀ ਆਪਾਂ ਪਹੁੰਚਣ ਵਾਲੇ ਹਾਂ। ਲਓ ਜੀ ਮਿੱਤਰੋ, ਆਪਾਂ ਲੱਗੇ ਹੋਏ ਹਾਂ ਰੋਟੀ ਬਣਾਉਣ, ਤੇ ਦੇਖ ਸਕਦੇ ਹੋ ਇੱਧਰ ਆਪਣਾ ਤਵਾ ਚੱਲ ਰਿਹਾ, ਤੇ ਆਹ ਰਹਿ ਗਈਆਂ ਦੋ ਕੁ ਰੋਟੀਆਂ, ਬਾਕੀ ਆਹ ਲਾ ਛੱਡੀਆਂ ਆਪਾਂ ਨੇ, ਦੇਖ ਸਕਦੇ ਹੋ ਆਪਣੀਆਂ ਰੋਟੀਆਂ ਨੇ। ਤੇ ਹਜੇ ਮੰਨ ਲਓ ਸਬਜ਼ੀ ਸੁਬਜ਼ੀ ਤਾਂ ਆਪਾਂ ਨੂੰ ਕੋਈ ਮਿਲੀ ਨਹੀਂ ਸੀ, ਇਸੇ ਕਰਕੇ ਆਪਾਂ ਨੇ ਆਂਡੇ ਲਿਆਂਦੇ ਨੇ, ਆਂਡਾ ਭੁਰਜੀ ਬਣਾਵਾਂਗੇ। ਤੇ ਆ ਲੱਗਿਆ ਮੈਂ ਹੁਣ, ਦੋ ਕੁ ਰੋਟੀਆਂ ਰਹਿ ਗਈਆਂ ਆਪਣੀਆਂ, ਦੇਖ ਸਕਦੇ ਹੋ। ਤੇ ਆਹ ਚੱਲ ਰਿਹਾ ਗੈਸ। ਲਓ ਜੀ, ਦੇਖ ਸਕਦੇ ਹੋ ਆਪਣੀ ਰੋਟੀ ਬਣਾਈ ਹੋਈ ਗੋਲ, ਦੇਖ ਸਕਦੇ ਹੋ ਪੂਰੀ ਗੋਲ ਆ ਨਾ ਰੋਟੀ ਰੂਟੀ ਲਾਉਣ ਦਾ। ਲਓ ਜੀ ਮਿੱਤਰੋ, ਆਪਾਂ ਨੇ ਪਾਤੇ ਸੀ ਆਪਣਾ ਮਸਾਲਾ, ਦੇਖ ਸਕਦੇ ਹੋ। ਤੇ ਰੋਟੀਆਂ ਆਪਣੀਆਂ ਤਿਆਰ ਹੋ ਗਈਆਂ ਸੀ, ਉੱਧਰ ਪਈਆਂ ਨੇ। ਤੇ ਹੁਣ ਆਪਾਂ ਬਣਾ ਰਹੇ ਹਾਂ ਆਂਡਾ ਭੁਰਜੀ। ਤੇ ਆ ਪਿਆ ਆਪਣਾ ਨੂਣ ਮਿਰਚ ਮਸਾਲਾ। ਤੇ ਆ ਤੁਸੀਂ ਦੇਖ ਸਕਦੇ ਹੋ ਆਪਾਂ ਮਸਾਲਾ ਵਗੈਰਾ ਪਾਤਾ ਸੀ ਸਾਰਾ, ਆਪਣਾ ਸੌਰੀ, ਲਸਣ, ਪਿਆਜ਼, ਥੋਮ ਥੂਮ ਕੱਟ ਕੇ ਥੋੜ੍ਹਾ ਜਿਹਾ ਇਹਨੂੰ ਬਰਾਊਨ ਜਿਹਾ ਕਰਦੇ ਹਾਂ, ਫਿਰ ਸੁੱਟਾਂਗੇ ਇਹਦੇ ਵਿੱਚ ਆਪਾਂ ਆਂਡੇ। ਲਓ ਜੀ, ਆਪਾਂ ਪਾ ਛੱਡੇ ਇਸ ਦੇ ਵਿੱਚ ਆਂਡੇ ਦੇ, ਦੇਖ ਸਕਦੇ ਹੋ ਤੁਸੀਂ ਆਪਣੀ ਆਂਡਾ ਭੁਰਜੀ। ਤੇ ਬਸ ਥੋੜ੍ਹੇ ਟਾਈਮ ਤੱਕ ਬਣ ਕੇ ਹੋ ਜਾਣੀ ਆ ਤਿਆਰ।
ਤੇ ਉਸ ਤੋਂ ਬਾਅਦ ਆਪਾਂ ਖਾਣੀ ਆ ਰੋਟੀ ਤੇ ਫੇਰ ਪੈ ਜਾਣਾ। ਆਪਣੀ ਗੱਡੀ ਵੀ ਹੋ ਗਈ ਖਾਲੀ। ਚਲੋ ਅੰਨਾ ਜਿਹੜੀ ਆਪਾਂ ਮਿਹਨਤ ਕਰੀ ਸੀ ਤਾਂ ਸਮਝ ਲਓ ਵੀ ਪੱਲੇ ਪੈ ਗਈ, ਤਾਂ ਗੱਡੀ ਵੀ ਆਪਣੀ ਆਣ ਸਾਰੇ ਖਾਲੀ ਹੋ ਗਈ। ਤੇ ਹੁਣ ਸਵੇਰੇ ਆਊਗਾ ਪਹੁੰਚ ਬਿਲਟੀ ਵਗੈਰਾ ਜਿਹੜੀ ਆਪਾਂ ਨੇ ਰਿਸੀਵਿੰਗ ਲੈਣੀ ਆ, ਪਹੁੰਚ ਲੈਣੀ ਆ, ਉਹ ਲੈ ਕੇ ਇੱਥੋਂ ਫੇਰ ਦੇਖਾਂਗੇ ਵੀ ਕਿੱਧਰ ਦਾ ਬਣਦਾ ਪ੍ਰੋਗਰਾਮ ਲੋਡ ਕਰਨ ਦਾ। ਤੇ ਬਾਕੀ ਮਿੱਤਰੋ ਦੇਖਦੇ ਹਾਂ ਹੁਣ ਟੈਸਟ ਕਰਕੇ ਵੀ ਕਿੱਦਾਂ ਬਣੀ ਆਪਣੀ ਆਂਡਾ ਭੁਰਜੀ।